ਸੰਤੋਸ਼ ਭੈਣ ਜੀ ਇੰਗਲੈਂਡ ਤੋਂ ਆਏ ਹੋਏ ਨੇ। ਇਹਨਾਂ ਨੇ ਕੁਛ ਚਿਰ ਪਹਿਲਾਂ ਸਾਡੇ ਨਾਲ ਸੰਪਰਕ ਕੀਤਾ ਸੀ, ਸਾ- ਸਾਂਝੇ ਘਰ ਦਾ ਐਕਸਪੀਰੀਅੰਸ ਕਰਨਾ ਚਾਹੁੰਦੇ ਸੀ।
ਮੈਂ ਇੰਗਲੈਂਡ ਪਿਛਲੇ ਪੰਤਾਲੀ ਸਾਲ ਤੋਂ ਰਹਿ ਰਹੀ ਹਾਂ ਔਰ ਕਾਫੀ ਦੇਰ ਅਸੀਂ ਇੱਥੇ ਆਉਂਦੇ ਰਹੇ ਹਾਂ, ਲੇਕਿਨ ਹੁਣ ਮੈਂ ਜਦੋਂ ਦੀ ਇੱਥੇ ਦੁਬਾਰਾ ਆਉਣਾ ਚਾਹ ਰਹੀ ਸੀ, ਮੈਨੂੰ ਕੋਈ ਐਸੀ ਜਗ੍ਹਾ ਨਹੀਂ ਸੀ ਮਿਲਦੀ ਜਿੱਥੇ ਕਿ ਮੈਂ ਸੋਚਾਂ ਕਿ ਵੀ ਮੈਂ ਜ਼ਿਆਦਾ ਦੇਰ ਰਹਿ ਸਕਾਂ ਨਾ। ਤੇ ਮੈਂ ਕਾਫੀ ਦੇਰ ਤੋਂ ਇਹ ਸਰਚ ਕਰ ਰਹੀ ਸੀ ਕੋਈ ਇਹੋ ਜਿਹੀ ਜਗ੍ਹਾ ਹੋਏ ਜਿਹੜਾ ਘਰ ਵੀ ਲੱਗੇ ਔਰ ਥੋੜ੍ਹਾ ਜਿਹਾ ਹੌਲੀਡੇ ਟਾਈਪ ਵੀ ਲੱਗੇ ਔਰ ਮਾਹੌਲ ਅੱਛਾ ਹੋਏ, and this was the best place. ਮੈਨੂੰ ਪਤਾ ਨਹੀਂ ਕਿਸ ਤਰ੍ਹਾਂ ਅਚਾਨਕ ਨਜ਼ਰ ਆਈ।
ਤੁਸੀਂ ਆਏ ਹੋ ਬਾਹਰੋਂ, ਤੁਹਾਡੇ ਕੋਲ ਦੋ ਤਿੰਨ ਦਿਨ ਦਾ ਐਕਸਪੀਰੀਅੰਸ ਆ।
ਹੂੰ ਹੂੰ
ਦੋ ਤਿੰਨ ਦੇ ਐਕਸਪੀਰੀਅੰਸ ਤੁਸੀਂ ਕੀ ਇਹਨੂੰ ਐਕਸਪਲੇਨ ਕਰ ਸਕਦੇ ਹੋ?
ਹੂੰ ਹੂੰ ਮੇਰਾ ਖਿਆਲ ਹੈ ਕਿ this place is, ਅਗਰ ਇਹਦਾ SanjhaGhar ਨੇਮ ਰੱਖਿਆ ਗਿਆ ਨਾ, ਉਹਦਾ ਐਗਜ਼ੈਕਟ ਮੀਨਿੰਗ ਵੈਸੇ ਉਹ ਘਰ ਉਹੀ ਹੈ ਕਿ ਇੱਕ ਸ਼ਾਂਤੀਪੂਰਵਕ ਕਿਸੇ ਘਰ ਦੇ ਵਿੱਚ ਅਗਰ ਅਸੀਂ ਇਕੱਠੇ ਮਿਲ ਕੇ ਰਹਿ ਸਕਦੇ ਹਾਂ, ਇਕੱਠੇ ਰਹਿ ਸਕਦੇ ਹਾਂ, ਤੇ ਉਹ ਨਾਮ ਜਿਹਨੇ ਵੀ ਰੱਖਿਆ, ਤੁਸੀਂ ਰੱਖਿਆ, ਕਿਸੇ ਨੇ ਹੈਲਪ ਕੀਤੀ, it's a wonderful.
ਇਕੱਠੇ ਰਹਿਣਾ,
ਉਹਦੇ
ਇਹ ਉਹ ਜਗ੍ਹਾ ਜਿੱਥੇ ਤੁਹਾਡੀ ਪ੍ਰਾਈਵੇਸੀ ਵੀ ਪੂਰੀ ਹੈ, ਤੁਹਾਡੀ ਸਾਂਝ ਵੀ ਪੂਰੀ ਹੈ।
ਪ੍ਰਾਈਵੇਸੀ ਵੀ ਹੈ, ਬਾਕੀ ਹਾਂ ਪੂਰੀ ਹੈ। ਔਰ ਫਿਰ it all depends ਕਿ ਤੁਸੀਂ ਦੋਨੋਂ ਜਿਸ ਤਰ੍ਹਾਂ ਵੀ, ਚਲੋ ਬੜੇ ਡਿਫਰੈਂਟ ਲੈਵਲ ਨਾਲ ਤੁਸੀਂ ਆਪਣੇ ਲਈ ਸ਼ੁਰੂ ਕੀਤਾ, ਫਿਰ ਤੁਹਾਡੇ ਦਿਮਾਗ ਉਹ ਚੀਜ਼ ਆਈ, ਪਰ ਉਹ ਵੀ ਅਗਰ ਅਸੀਂ ਰੱਬ ਨੂੰ ਬਿਲੀਵ ਕਰਦੇ ਹਾਂ ਤੇ ਉਹੀ ਚੀਜ਼ਾਂ ਆਪਣੇ ਮਾਈਂਡ 'ਚ ਆਉਂਦੀਆਂ।
ਹਾਂ, ਹੌਲੀ ਹੌਲੀ, ਬਿਲਕੁਲ।
ਤੁਸੀਂ ਉੱਥੇ ਪੱਬ ਕਲੱਬ ਵੀ ਖੋਲ੍ਹ ਸਕਦੇ ਸੀ, ਐਸੀ ਵੀ ਕੋਈ ਗੱਲ ਨਹੀਂ, ਉਹਦੀ ਵੀ ਬੜੀ ਡਿਮਾਂਡ ਹੈ ਇਸ ਏਰੀਏ 'ਚ।
ਹਾਂ ਹਾਂ ਅਸਲ 'ਚ ਜਿੰਨੀ ਵੀ ਚੀਜ਼ ਬਣੀ ਜੀ, ਇਹ ਪਰਸਨਲ ਬਣੀ।
ਹਾਂ
ਪਰਸਨਲ ਬਣਨ ਤੋਂ ਬਾਅਦ ਅਸੀਂ ਇਹਨੂੰ ਸ਼ੇਅਰ ਕਰਨਾ, ਸ਼ੇਅਰ ਅਸੀਂ ਉਹਨਾਂ ਨਾਲ ਹੀ ਕਰਨਾ ਚਾਹਿਆ ਜਿਹਨੂੰ ਇਹਦੀ ਸਮਝ ਹੋਵੇ।
ਹਾਂ ਹਾਂ, ਮਤਲਬ ਚੀਜ਼ਾਂ ਤਾਂ ਹੋਰ ਵੀ ਖੋਲੀਆਂ ਜਾ ਸਕਦੀਆਂ ਸੀ ਇੱਥੇ ਇਸ ਪੂਰੀ ਰੋਡ ਦੇ ਉੱਪਰ ਹੋਟਲ ਕੱਲਾ ਹੀ।
ਹੂੰ ਹਾਂ, ਨਹੀਂ ਉਹ ਤਾਂ ਹਾਲੇ ਵੀ ਖੋਲ੍ਹੀਆਂ ਜਾ ਸਕਦੀਆਂ, ਪਰ ਆਪਾਂ ਉਸ ਰਸਤੇ ਤੇ ਜਾਣ ਵਾਲੇ ਨਹੀਂ।
ਹਾਲੇ ਵੀ ਹਾਂ ਜਾਣਾ ਨਹੀਂ। ਹਾਂ।